डिप्टी कमिश्नर कल डिप्टी कमिश्नर वर्चुअल कॉन्फ्रेंस से गल हुई है कोई एक डिस्ट्रिक्ट भी असया नहीं इस करके टाइम लग गया चाहे उत्थे पानी आया जा नहीं आया चाहे उत्थे कोई उकसान होया जा नहीं होया ਫਰਾਂਸਿਸਕੋ ਡਿਸਟ੍ਰਿਕਟ ਜਿਹੜਾ ਉਹ ਛੱਡਿਆ ਨਹੀਂ ਸੋ ਸਾਰੇ ਸੈਕਟਰੀਜ਼ ਸਾਰੇ ਡਿਪਾਰਟਮੈਂਟਸ ਦੇ ਡਿਪਾਰਟਮੈਂਟਲ ਹੈੱਡ ਇੱਥੇ ਮजूद ਸੀ ਮੇਰੇ ਕੋਲ ਸੋ ਕੁਸਚਨ ਪਹਿਲਾਂ ਮੈਂ ਐਲਾਨ ਕੀਤਾ ਸੀਗਾ ਕਿ ਖਰਾਬਾ ਜਿਹੜਾ ਹੋਇਆ ਫਸਲਾਂ ਦਾ ਸਰਕਾਰ ਜਿਹੜੀ ਹੈ ਪੰਜਾਬ ਸਰਕਾਰ ਉਹ ਸਾਰੇ ਸੂਬਿਆਂ ਦੇ ਮੁਕਾਬਲੇ ਸਭ ਤੋਂ ਵੱਧ ਕਿਸਾਨਾਂ ਨੂੰ 20000 ਰੁਪਏ ਪਰ ਏਕੜ ਦੇਊਗੀ ਪੰਜਾਬ ਦੇ ਇਤਿਹਾਸ 'ਚ ਦਿੱਤਾ ਜਾਣ ਵਾਲਾ ਇਹ ਸਭ ਤੋਂ ਵੱਡਾ ਮੁਆਵਜ਼ਾ ਹੈ ਪਰ ਮੁਆਵਜ਼ੇ ਦਾ ਕੱਲਾ ਐਲਾਨ ਨਹੀਂ ਹੋਊਗਾ ਕਈ ਵਾਰੀ ਐਲਾਨ ਹੀ ਰਹਿ ਜਾਂਦਾ ਹੈ ਪਹਿਲਾਂ ਵਾਲੀਆਂ ਸਰਕਾਰਾਂ ਚ 26 26 ਰੁਪਏ ਦੇ 40 40 ਰੁਪਏ ਦੇ ਚੈੱਕ ਮਿਲੇ ਨੇ ਜਖਮਾਂ ਤੇ ਲੂਣ ਭੁੱਕਦੇ ਨੇ ਫਿਰ ਉਹ ਜਦ ਸਾਲ-ਸਾਲ ਦੇ ਡਿਡ ਸਾਲ ਅਫਸਰਾਂ ਦੇ ਚੱਕਰ ਮਾਰੀ ਜਾਓ ਖੱਜਲ ਖਵਾਰੀਆਂ ਕਰੀ ਜਾਓ ਪਰ ਮਿਲਦਾ ਨਹੀਂ ਸੀ ਚੈੱਕ ਇਧਰ ਉਧਰ ਕਰ ਲੈਂਦੇ ਸੀ ਕੁਝ ਨਾ ਕੁਝ ਸੋਚ ਪੀੜਤਾ ਨੂੰ ਸਭ ਤੋਂ ਪਹਿਲਾਂ ਮੁਆਵਜ਼ਾ ਮਿਲਣਾ ਬਹੁਤ ਜ਼ਰੂਰੀ ਹੈ ਅਰੋਬੀ ਟਾਈਮ ਤੇ ਜਦੋਂ जखम ਅੱਲੇ ਨੇ ਪੱਟੀ ਉਦੋਂ ਹੀ ਹੋਣੀ ਚਾਹੀਦੀ ਹੈ ਸਵਜ ਨੇ ਸਾਰੇ ਅਫਸਰਾਂ ਨੂੰ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਸਖਤ ਹਦਾਇਤ ਕੀਤੀ ਹੈ ਕਿ ਹੁਣ ਜਿੱਥੇ ਜਿੱਥੇ ਪਾਣੀ ਘਟ ਹੋ ਗਿਆ ਤਾਂ ਤੁਸੀਂ ਸਾਨੂੰ ਸਪੈਸ਼ਲ ਗਰਦੌਰੀਆਂ ਜਿਹਦੇ ਵਿੱਚ ਪਸ਼ੂਆਂ ਦਾ ਨੁਕਸਾਨ ਫਸਲਾਂ ਦਾ ਨੁਕਸਾਨ ਘਰਾਂ ਦਾ ਨੁਕਸਾਨ ਉਹ ਸਾਨੂੰ ਕਰਕੇ ਦਿਓ ਕਿ ਮੈਂ ਖੁਦ ਇੱਕ ਜ਼ਿੰਮੇਵਾਰ ਪਰਿਵਾਰ ਦਾ ਕਿਸਾਨ ਪਰਿਵਾਰ ਦਾ ਪੁੱਤ ਹਾਂ ਮੈਨੂੰ ਪਤਾ ਹੈ ਸਾਡਾ ਖੇਤ ਵੀ ਡੁੱਬਦਾ ਰਿਹਾ ਹੈ ਕਿ ਰੋਟੀ ਨਹੀਂ ਪਕਦੀ ਹੁੰਦੀ ਸੀ ਘਰੇ ਤੇ ਸਾਨੂੰ ਪਤਾ ਲੱਗ ਜਾਂਦਾ ਸੀ ਸ਼ਾਇਦ ਢਾਬਾਂ ਵਾਲਾ ਖੇਤ ਜਿਹੜਾ ਉਹ ਡੁੱਬ ਗਿਆ ਹੁਣ ਕਿਉਂਕਿ ਰੋਟੀ ਉਸ ਦਿਨ ਪਕਦੀ ਨਹੀਂ ਸੀ ਘਰੇ ਸੋ ਅਸੀਂ ਪੰਜਾਬ ਦਾ ਕੋਈ ਵੀ ਚੁੱਲ੍ਹਾ ਜਿਹੜਾ ਉਹ ਬੁਝਿਆ ਨਹੀਂ ਰਹਿਣ ਦੇਣਾ ਚਾਹੁੰਦੇ ਮੈਂ ਉਹਨਾਂ ਚਰਚਾ ਇਹਨਾਂ ਲਈ ਸੰਗੋਜ ਨੇ ਚਿਰ ਮਾਫ਼ ਜੀ ਨਹੀਂ ਦੇ ਦਿੰਦਾ ਮੈਂ ਜਿਹੜਾ ਵਾਦਾ ਕੀਤਾ ਹੈ ਅੱਜ ਮੈਂ ਅਧਿਸ਼ਤਿਤ ਤੇ ਨੇ 30 ਤੋਂ 40 ਦਿਨਾਂ ਦੇ ਵਿੱਚ ਵਿੱਚ ਸਾਰਾ ਚਾਹੇ ਉਥੇ ਪਾਣੀ ਆਇਆ ਜਾਂ ਨਹੀਂ ਆਇਆ 30 ਤੋਂ 40 ਦਿਨਾਂ ਵਿੱਚ ਸਾਰਾ ਸਾਡੇ ਕੋਲੇ ਸਪੈਸ਼ਲ ਗੁਰਦਾਰੀ ਦਾ ਡਾਟਾ ਆ ਜਾਊਗਾ ਤੇ ਚੈੱਕ ਸਾਡੇ ਕੋਲ ਤਿਆਰ ਪਏ ਨੇ ਜਿਹੜੀ ਮਰਜ਼ੀ ਫਸਲ ਬੀਜੀ ਹੋਈ ਆ ਫਸਲ ਦਾ ਨੁਕਸਾਨ ਹੋ ਗਿਆ ਤਾਂ 20000 ਰੁਪਏ ਪਰ ਇੱਕੜ ਮਿਲੂਗਾ ਤੇ ਪਿੰਡ ਪਿੰਡ ਜਾ ਕੇ ਸਾਡੇ ਅਫਸਰ ਜਿਹੜੇ ਨੇ ਉਹ ਜਾਇਜ਼ਾ ਲੈਣਗੇ ਰਿਪੋਰਟ ਬਣਨ ਤੋਂ ਬਾਅਦ ਵੀ ਇੱਕ ਹਫ਼ਤੇ ਦਾ ਸਮਾਂ ਸੀ ਲੋਕਾਂ ਨੂੰ ਵੀ ਦੇਵਾਂਗੇ ਕਿ ਕਿਤੇ ਕੋਈ ਗਲਤ ਤਾਂ ਨਹੀਂ ਲਿਖਿਆ ਗਿਆ ਕਈ ਵਾਰੀ ਕੀ ਹੁੰਦਾ ਜਿਨ੍ਹਾਂ ਦਾ ਨੁਕਸਾਨ ਹੋਇਆ ਹੁੰਦਾ ਉਹਨਾਂ ਦਾ ਲਿਖਿਆ ਨਹੀਂ ਜਾਂਦਾ ਜਿਨ੍ਹਾਂ ਦੀ ਚਲਦੀ ਹੁੰਦੀ ਹੈ ਥੋੜੀ ਬਹੁਤ ਉਹਨਾਂ ਦਾ ਲਿਖਿਆ ਜਾਂਦਾ ਸੋ ਇਹ ਇਤਰਾਜ਼ ਲੈਣ ਵਾਸਤੇ ਵੀ ਸੀ ਹਫ਼ਤੇ ਦਾ ਟਾਈਮ ਦੇਵਾਂਗੇ ਜਿੱਥੇ 100% ਨੁਕਸਾਨ ਹੋ ਗਿਆ ਇੱਕ ਮਹੀਨੇ ਦੇ ਵਿੱਚ ਪਹਿਲਾ ਚੈੱਕ ਅਸੀਂ ਦੇ ਦਾਂਗੇ ਬਾਕੀ 40 ਦਿਨਾਂ ਦੇ ਵਿੱਚ ਲਗਭਗ ਸਾਰੇ ਹੀ ਪੰਜਾਬ ਦਾ ਸਾਡੇ ਕੋਲੇ ਸਪੈਸ਼ਲ ਗਰਦੌਰੀਆਂ ਜਾਂ ਗਰਦੌਰੀਆਂ ਆ ਜਾਣਗੇ ਘਰਾਂ ਦਾ ਜਿਹੜਾ ਨੁਕਸਾਨ ਹੋਇਆ ਉਹਦੇ ਵੀ ਪੈਸੇ ਜਿਹੜੇ ਨੇ ਅਸੀਂ ਦੇਵਾਂਗੇ ਵੀ ਵਧਾਵਾਂਗੇ ਵੀ ਐਸਡੀਆਰਐਫ ਦੇ ਵਿੱਚ 6800 ਰੁਪਏ ਆ ਮਾ ਆਵਜਾ ਮਿਲਦੇ ਪਿਛਲੇ ਦਿਨੀ ਮੈਂ ਡਿਬੇਟ ਸੁਣੀ ਸੀ ਇੱਕ ਉਹ ਕਹਿੰਦੇ ਜੀ ਪ੍ਰੋਸੈਸ ਤਾਂ ਬਹੁਤ ਦੇਰ ਰੱਖੇ ਨੇ ਪਹਿਲੇ ਹੀ 6800 ਰੁਪਏ ਦਿੰਦੇ ਜੀ ਐਸ ਡੀ ਆਰ ਐਫ ਦਾ ਕਾਨੂੰਨ ਕਹਿੰਦਾ ਐਸ ਡੀ ਐਫ ਦੇ ਰੇਟ ਕਹਿੰਦੇ ਨੇ ਅਸੀਂ ਆਪਣੇ ਵੱਲੋਂ ਫੰਡ ਪਾਵਾਂਗੇ ਅਸੀਂ 6800 ਨੂੰ ਵਧਾ ਕੇ 40000 ਰੁਪਏ ਕਰ ਰਹੇ ਹਾਂ 40000 ਮਿਨੀਮਮ ਜੇ ਜਿਹੜੇ ਪਸ਼ੂ ਖੜਾ ਚ ਬਹਿ ਗਏ ਜੇ ਗਾਂ ਜਾਂ ਮੱਝ ਹਣਜ ਮਰ ਜਾਂਦੀ ਹੈ ਤਾਂ 37500 ਰੁਪਿਆ ਦਾ ਮੁਆਵਜ਼ਾ ਦਿੱਤਾ ਜਾਊਗਾ ਬਾਕੀ ਪਸ਼ੂਆਂ ਦਾ ਨਿਯਮ ਅਨੁਸਾਰ ਵਧਾ ਕੇ ਅਸੀਂ ਲੋਕਾਂ ਨੂੰ ਕਿਉਂਕਿ ਇਹ ਕੰਜੂਸੀ ਦੇ ਦਿਨ ਨਹੀਂ ਹੈਗੇ ਇਹ ਵੇਲਾ ਕੰਜੂਸੀ ਕਰਨ ਦਾ ਨਹੀਂ ਹੈਗਾ ਕਿ ਨਹੀਂ ਜੀ ਇਹ ਤਾਂ ਇੰਨੇ ਪਰਸੈਂਟ ਘਰ ਡਿੱਗ ਗਿਆ ਤਾਂ ਇੰਨੇ ਪਰਸੈਂਟ ਚ ਹੋਇਆ ਜੇ ਉਸ ਘਰ ਦੇ ਵਿੱਚ ਬੰਦਾ ਰਹਿ ਨਹੀਂ ਸਕਿਆ ਪਾਣੀ ਘਰ ਨਹੀਂ ਵੀ ਡਿੱਗਿਆ ਪਾਣੀ ਚੋਈ ਜਾਂਦਾ ਤੇ ਬੰਦਾ ਕਿੱਥੇ ਸੌਂਗਾ ਤਾਂ ਅਸੀਂ ਉਹਨੂੰ 100% ਵਾਲੇ ਖਾਤੇ 'ਚ ਹੀ ਪਾਵਾਂਗੇ ਉਕਰ ਕਾਦਾ ਹੋਇਆ ਫਿਰ ਜੇ ਜੇ ਸੰਕਟ ਦੇ ਮੌਕੇ ਕੰਮ ਛੱਤ ਜਿਹੜੀ ਆ ਉਹ ਕੰਮ ਹੀ ਨਾ ਆਈ ਇਹ ਤਾਂ ਪਹਿਲਾਂ ਕੀ ਕੀਤਾ ਜਾਂਦਾ ਸੀ ਨਹੀਂ ਜੀ ਇਹ 25 ਤੋਂ 30 ਵਾਲੇ ਚਾਹੁੰਦਾ ਹੈ ਇਹ 35 ਤੋਂ 75 ਵਾਲੇ ਚਾਹੁੰਦਾ ਹੈ ਇਹ 75 ਤੋਂ 76 ਵਾਲੇ ਚ ਇਦਾਂ 55 ਮੌਤਾਂ ਦੀ ਪੁਸ਼ਟੀ ਹੋਈ ਹੈ ਉਹਦੇ ਚ 42 ਘਰਾਂ ਨੂੰ ਪੈਸੇ ਮਿਲ ਚੁੱਕੇ ਨਹੀਂ ਆਲਰੇਡੀ ਵਾਰੰਤੀਆਂ ਨਹੀਂ ਉਹਨਾਂ ਚੋ 2-3 ਦੀ ਡੈੱਡ ਬਾਡੀਜ਼ ਨਹੀਂ ਮਿਲੀਆਂ 2-3 ਦੇ ਵਾਰਿਸ ਨਹੀਂ ਹੈਗੇ ਮੈਂ ਸਾਰੇ ਡੀਸੀ ਤੋਂ ਡਿਟੇਲ ਲੈ ਕੇ ਅੱਜ ਤੁਹਾਨੂੰ ਦੱਸ ਰਿਆਂ ਇਹ ਗੱਲ ਸੋ 40 ਤੋਂ 45 ਦਿਨਾਂ ਦੇ ਵਿੱਚ ਪਿੰਡ-ਪਿੰਡ ਜਾ ਕੇ ਅਫਸਰ ਜਿਹੜੇ ਨੇ ਉਹ ਘਰਾਂ ਦੇ ਨੁਕਸਾਨ ਜਾਂ ਪਸ਼ੂਆਂ ਦੇ ਨੁਕਸਾਨ ਦਾ ਜਾਇਜ਼ਾ ਲੈਣਗੇ ਪਰ ਜੇ ਸਮਝ ਲਓ ਤੁਸੀਂ ਕੱਲ ਜਾਂ ਪਰਸੋ ਤੋਂ ਵੀ ਸ਼ੁਰੂ ਕਰ ਲੀਏ ਤਾਂ ਲਾਉਦੀ ਅਕਤੂਬਰ 20 ਤੋਂ ਬਾਅਦ ਦਿਵਾਲੀ ਅਕਤੂਬਰ 20 ਦੀ ਹੈ ਦਿਵਾਲੀ ਦੇ ਆਸ-ਪਾਸ ਅਸੀਂ ਬਹੁਤ ਭਾਰੀ ਗਿਣਤੀ ਦੇ ਵਿੱਚ ਚੈੱਕ ਬਣਾ ਕੇ ਲੋਕਾਂ ਨੂੰ ਹੱਥੀਂ ਉਹਨਾਂ ਦੇ ਘਰੇ ਪਹੁੰਚਾਵਾਂਗੇ ਬੜਾ ਵੱਡਾ ਸੰਕਟ ਪੰਜਾਬ ਨੇ ਚੱਲਿਆ ਪਰ ਪੰਜਾਬ ਨੂੰ ਸੰਕਟ ਚੱਲਨੇ ਆਉਂਦੇ ਨੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਟਰਾਲੀਆਂ ਲੈ ਕੇ ਤੁਰਪੇ ਰਾਸ਼ਨ ਲੈ ਕੇ ਤੁਰਪੇ ਤਰਪਾਲਾਂ ਲੈ ਕੇ ਤੁਰਪੇ ਮੱਛਰਦਾਨੀਆਂ ਲੈ ਕੇ ਤੁਰਪੇ ਜੋ ਜੀ ਨੂੰ ਲੱਗਿਆ ਕਿ ਹਾਂ ਆਪਾਂ ਲੈ ਚਲਦੇ ਆਂ ਆਪਾਂ ਲੈ ਚਲਦੇ ਆਂ ਮੈਂ ਖੁਦ ਵੀ ਉਹਨਾਂ ਪਿੰਡਾਂ ਚੋਂ ਉਹ ਗਿਆ ਸੀ ਤੇ ਉਹਨਾਂ ਨੇ ਪੂਰੇ ਦੇਸ਼ ਨੂੰ ਦੱਸਤਾ ਕਿ ਆਪਦਾ ਨਾਲ ਪੰਜਾਬ ਨੂੰ ਨਿਪਟਣਾ ਆਉਂਦਾ ਹੈ ਸੰਕਟ ਨਾਲ ਪੰਜਾਬ ਨੂੰ ਨਿਪਟਣਾ ਆਉਂਦਾ ਬਹੁਤ ਸਾਰੇ ਐਨ ਜੀਓਜ਼ ਨੇ ਆਰਟਿਸਟਾਂ ਨੇ ਸਮਾਜਿਕ ਸੰਸਥਾਵਾਂ ਨੇ ਧਾਰਮਿਕ ਸੰਸਥਾਵਾਂ ਨੇ ਬਹੁਤ ਹੈਲਪ ਕੀਤੀ ਹੈ ਔਰ ਇਹੀ ਪੰਜਾਬ ਦੀ ਧਰਤੀ ਦੀ ਬਰਕਤ ਹੈ ਕਿ ਅਸੀਂ ਤਾਂ ਪਗਾਨਿਆਂ ਨੂੰ ਨਹੀਂ ਭੁੱਖਾ ਮਰਨ ਦੇ ਦਈ ਅਸੀਂ ਆਪਣੇ ਨੂੰ ਭੁੱਖਾ ਕਿਵੇਂ ਮਰਨ ਦੇ ਦਾਂਗੇ ਨਾਲ ਨਾਲ ਇਹ ਵੀ ਸਖਤ ਰਹਿਤਾ ਨੇ ਕਿ ਜੇ ਕਿਸੇ ਅਧਿਕਾਰੀ ਨੇ ਕੋਈ ਸੁਸਤੀ ਕੀਤੀ ਜਾਂ ਕੋਈ ਗਲਤ ਫਾਰਮਪਰੇਜ ਆ ਕੋਈ ਜੋ ਕਿਸੇ ਦੇ ਪ੍ਰਭਾਵ ਥੱਲੇ ਆ ਕੇ ਕੋਈ ਕੰਮ ਕੀਤਾ ਤਾਂ ਕਾਰਵਾਈ ਹੋਊਗੀ ਸਖਤ ਕਾਰਵਾਈ ਹੋਊਗੀ ਕਿਉਂਕਿ ਇਸ ਯੱਗ ਚੋਂ ਜਾਂ ਇਸ ਪੁੰਨ ਚੋਂ ਜੇ ਕੋਈ ਬੇਇਮਾਨੀ ਕਰੂਗਾ ਤਾਂ ਉਹ ਤੇ ਰਹਿਮ ਨਹੀਂ ਕੀਤਾ ਜਾਊਗਾ ਪੰਜਾਬ ਦਾ ਪੁੱਤ ਹੋਣ ਦੇ ਨਾਤੇ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਪੰਜਾਬ ਦਾ ਲਾਣੇਦਾਰ ਹੋਣ ਦੇ ਨਾਤੇ ਦਿਨੋਂ ਮੈਨੂੰ ਦੁੱਖ ਵੀ ਆ ਪਰ ਉੜੀਏ ਸੰਤੁਸ਼ਟੀ ਵੀ ਹੈ ਕਿ ਸਰਕਾਰ ਕੱਲੀ ਨਹੀਂ ਸਰਕਾਰ ਨਾਲ ਬਹੁਤ ਸਾਰੇ ਲੋਕ ਖੜੇ ਮੈਂ ਹਸਤਾਲ ਦੇ ਵਿੱਚੋਂ ਵੀ ਲਾਈਵ ਹੋ ਕੇ ਕਮੇਟੀ ਦੀ ਮੀਟਿੰਗ ਲੈ ਰਹੇ ਹਾਂ ਚੀਫ ਸੈਕਟਰੀ ਸਾਹਿਬ ਆਉਂਦੇ ਰਹੇ ਮੇਰੇ ਕੋਲੇ ਸਾਰਾ ਜਾਇਜ਼ਾ ਲੈ ਰਹੇ ਹਾਂ ਡੀਜੀਪੀ ਸਾਹਿਬ ਆਉਂਦੇ ਰਹੇ ਮંત્રી ਸਾਹਿਬ ਖੁਦ ਰਹੇ ਪ੍ਰਧਾਨ ਮੰਤਰੀ ਸਾਹਿਬ ਜਦੋਂ ਆਏ ਤਾਂ ਉਹਨਾਂ ਦੀ ਡਿਊਟੀ ਲੱਗੀ ਸੀ ਮੈਨੂੰ ਮਤਲਬ ਮੈਂ ਇੱਕ ਗੱਲ ਦੀ ਬੜੀ ਸਖਤ ਸ਼ਬਦਾਂ ਹੀ ਨਿੰਦਾ ਕਰਦਾ ਕਿ ਰਾਜਨੀਤੀ ਇੱਥੇ ਵਿੱਚ ਬਾੜ ਲੈਂਦੇ ਆ ਭਗਵੰਤ ਮਾਨ ਕਰਕੇ ਆਏ ਨਿਹੜੋ ਦੱਸੋ ਜੀ ਮੈਂ ਹਿਮਾਚਲ ਤੋਂ ਪਹਾੜ ਮੈਂ ਤੋੜ ਕੇ ਲਿਆਈ ਕਿੱਥੇ ਨਹੀਂ ਹਟਦੇ ਨਹੀਂ ਕਿਉਂਕਿ ਆਦਤ ਪਈ ਹੋਈ ਹੈ ਕਿ ਕੋਈ ਕੋਈ ਗੱਲ ਵੀ ਹੋਣੀ ਹੈ ਭਗਵੰਤਪਨ ਦੇ ਨਾਲ ਆਦੋ ਬਸ ਆਮਾਨੀ ਪਾਰਟੀ ਦੇ ਨਾਲ ਆਦੋ ਬਸ ਸੋ 20000 ਰੁਪਏ ਪਰ ਏਕੜ ਪਹਿਲਾ ਚੈੱਕ ਮਹੀਨੇ ਦੇ ਵਿੱਚ ਵਿੱਚ ਤਿਆਰ ਹੋ ਜੂਗਾ ਤੇ 45 ਦਿਨਾਂ ਦੇ ਵਿੱਚ ਵਿੱਚ ਸਾਰੇ ਚੈੱਕ ਤਿਆਰ ਹੋ ਜਾਣਗੇ ਹਰ ਕਿਸਮ ਦਾ ਜੋ ਵੀ ਨੁਕਸਾਨ ਹੋਇਆ ਆਪ ਹੱਥੇ ਅਸੀਂ ਇਸ ਪਵਿੱਤਰ ਪੋਨੂ ਦੇ ਕੰਮ ਦੇ ਵਿੱਚ ਆਪ ਹੱਥੀ ਅਸੀਂ ਚੈੱਕ ਫੜਾ ਕੇ ਆਵਾਂਗੇ ਸੀਐਮ ਰੀਲੀਫ ਫੰਡ ਦੇ ਵਿੱਚ ਵੀ ਲੋਕਾਂ ਨੇ ਕਾਫੀ ਦਾਨ ਕੀਤਾ ਉਹ ਵੀ 1 ਰੁਪਿਆ ਵਰਤਿਆ ਜਾਊਗਾ ਬਲਕਿ 1 ਰੁਪਈ ਨੂੰ 100 ਰੁਪਿਆ ਬਣਾ ਕੇ ਵਰਤਾਂਗੇ ਮੈਂ ਤੁਹਾਡੇ ذریعے ਇਹੀ ਕਹਿਣਾ ਚਾਹੂੰਗਾ ਕਿ ਜਿੰਨਾ ਚਿਰ ਕੱਲੇ-ਕੱਲੇ ਘਰ ਨੂੰ ਕੱਲੀ-ਕੱਲੀ ਛੱਤ ਦੀ ਤਰੇੜ ਦਾ ਕੱਲੇ-ਕੱਲੇ ਝੋਨੇ ਦੇ ਜਾਂ ਕਿਸੇ ਹੋਰ ਫਸਲ ਦੇ ਬੂਟੇ ਦਾ ਕੱਲੇ-ਕੱਲੇ ਪਸ਼ੂਤਾਂ ਦਾ ਜਿਹਨਾਂ 'ਚਰ ਪੈਸਾ ਨਹੀਂ ਮਿਲ ਜਾਂਦਾ ਮੈਂ ਨਾ ਚੈਨ ਨਾਲ ਸੌਂਗਾ ਨਾ ਮੈਂ ਕਿਸੇ ਅਧਿਕਾਰੀ ਨੂੰ ਸੌਣ ਦੇਵਾਂਗਾ ਕਿਉਂਕਿ ਇਹ ਜੰਗੀ ਪੱਧਰ ਤੇ ਕੰਮ ਕਰਾਂਗੇ ਮੈਡੀਕਲ ਕੈਂਪ ਸ਼ੁਰੂ ਹੋਗੇ ਤਾਂਕਿ ਕੋਈ ਬਿਮਾਰੀ ਨਾ ਫੈਲ ਜੇ ਬੜੇ ਬੜੇ ਕ੍ਰੂਸ਼ਲ ਦਿਨ ਨੇ ਹੁਣੇ ਬਹੁਤ ਸਾਰੇ ਪਿੰਡਾਂ 'ਚ ਕੈਂਪ ਲੱਗ ਪੀ ਚੁੱਕੇ ਨੇ ਤੇ ਹੁਣ ਥੋੜਾ ਪਾਣੀ ਕੱਢੂਗਾ ਤਾਂ ਪਸ਼ੂਆਂ ਦੀਆਂ ਪਿੰਜਰ ਮਿਲਣਗੇ ਉਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ ਉਦੋਂ ਪ੍ਰਬੰਧ ਡਿਫਲਿਕੇਸ਼ਨਸ ਨਾਲ ਡਿਟੇਲਸ ਗੱਲ ਹੋਈ ਹੈ ਫਿਰ ਡੀਸਿਲਟਿੰਗ ਵਾਸਤੇ ਜੀਸੀਬੀ ਵੀ ਲੈ ਲਿਆ ਸੀ ਕਿ ਜੇ ਕਿਸੇ ਦੇ ਕੋਲੇ ਟਰਾਲੀ ਹੈਗੀ ਹੈ ਪਰ ਉਹ ਕਹਿੰਦਾ ਭਰਾਂ ਭਰਾ ਕਿਵੇਂ ਮੈਂ ਤਾਂ ਅਸੀਂ ਆਪਣੇ ਵੱਲ ਜੀਸੀਪੀ ਦੇਵਾਂਗੇ ਜੀ ਦਾ ਖੇਤ ਉਹਦੀ ਰੇਤ ਉਸ ਸਕੀਮ ਦੇ ਤਹਿਤ ਉਹਨੂੰ ਉਹ ਆਪਦੇ ਖੇਤ ਚ ਮਿੱਟੀ ਚੱਕਣ ਦੀ ਜਾਇਜ਼ਤ ਹੈਗੀ ਇਸ ਵਕਤ ਘੱਗਰ ਥੋੜਾ ਜਿਹਾ ਡੇਂਜਰ ਲੈਵਲ ਤੇ ਚੱਲ ਰਿਹਾ ਪਰ ਪੰਜਾਬ ਵਾਲੇ ਪਾਸੇ ਨਹੀਂ ਮਾਰ ਕੀਤੀ ਇਸ ਵਾਰ ਉਹਨਾਂ ਨੇ ਕਿਉਂਕਿ ਕਾਫੀ ਦਿਨ ਪਹਿਲਾਂ ਤੋਂ ਸ਼ੁਰੂ ਕਰ ਰੱਖਿਆ ਸੀ ਅਸੀਂ ਸਫਾਈ ਦਾ ਕੰਮ ਵੀ ਤੇ 1 ਲੱਖ ਗੱਟਾ ਜਿਹੜਾ ਬੋਰੀ ਭਰੀ ਪਈ ਹੈ 2 ਲੱਖ ਬੋਰੀ ਪਈ ਹੈ ਹਜੇ ਉਹ ਭਰ ਰਹੇ ਆ ਜੇ ਕਿਤੋਂ ਵੀ ਡਰੋਨ ਰਾਹੀਂ ਮੈਪਿੰਗ ਹੋ ਰਹੀ ਹੈ ਕਈ ਵਾਰੀ ਆ ਉੱਥੇ ਜਾਇਆ ਨਹੀਂ ਜਾਂਦਾ ਪਰ ਪਤਾ ਲੱਗੇ ਕਿ ਇੱਥੇ ਥੋੜਾ ਜਿਹਾ ਕਮਜ਼ੋਰ ਹੈ ਤਾਂ ਉੱਥੇ ਫਿਰ ਕਿਸੇ ਨਾ ਕਿਸੇ ਹੋਰ ਤਰੀਕੇ ਨਾਲ ਪਹੁੰਚ ਕੇ ਉਸ ਉਸ ਬੰਨੂ ਜਿਹੜਾ ਸ਼ਕਤੀਸ਼ਾਲੀ ਕੀਤੇ ਨਾ ਫਿਰ ਇੱਕ ਵਾਰੀ ਤੁਹਾਡਾ ਬਹੁਤ ਧੰਨਵਾਦ ਕਰਦਾ ਔਰ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਦੇਣ ਵਾਲੇ ਸਾਰੇ ਜਿਨ੍ਹਾਂ ਨੇ ਵੀ ਚਾਹੇ ਕਿਸੇ ਨੇ ਕੋਈ ਬਾਹਰੋਂ ਬੈਠੇ ਨੇ ਕੋਈ ਕਿਸੇ ਕਿਸਮ ਦਾ ਹੈਲਪ ਕਰਤੀ ਕਿਸੇ ਨੇ ਕੋਈ ਚਾਦਰ ਵੀ ਭੇਜੀ ਤੀ ਕੰਬਲ ਭੇਜਤਾ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਇਹੋ ਜਿਹੇ ਸੰਕਟਾਂ ਦੇ ਵਿੱਚ ਇੱਕ ਟੀਮ ਵਰਕ ਕੰਮ ਆਉਂਦਾ ਹੈ ਟੀਮ ਬਣਾ ਕੇ ਚੱਲੀਏ ਇਹਦੇ ਵਿੱਚ ਕੋਈ ਰਾਜਨੀਤੀ ਜਾਂ ਕੋਈ ਇਹ ਨਹੀਂ ਹੈ ਕਿ ਉਹ ਫਲਾਣਾ ਨਹੀਂ ਆਇਆ ਫਲਾਣਾ ਨਹੀਂ ਆਇਆ ਜਿਹੜਾ ਨਹੀਂ ਆਇਆ ਉਹਦਾ ਵੀ ਭਲਾ ਕਿਤੇ ਬਿਜ਼ੀ ਹੋਊਗਾ ਉਹ ਦੇ ਕੋ ਜਿਹੜਾ ਇਹ ਸੰਕਟ 'ਚ ਨਹੀਂ ਆਇਆ ਪੰਜਾਬੀ ਹੋਣੇ ਹੋਏ ਉਹ ਤੇ ਆਪਣੇ ਤੇ ਸੰਕਟ ਉਹ ਕੋਈ ਨਾ ਕੋਈ ਫਿਰ ਉਹ ਆਪਣੇ ਸੰਕਟ ਨੂੰ ਠੀਕ ਕਰ ਲਿਓ ਭਾਈ ਮੈਂ ਇੱਕ ਵਾਰ ਫਿਰ ਕਹਿਣਾ ਕਿ ਪੰਜਾਬ ਦਾ ਮੁੱਖ ਮੰਤਰੀ ਨੇ ਪੰਜਾਬ ਦਾ ਦੁੱਖ ਮੰਤਰੀ ਬਣਨਾ ਪੈਣਾ ਉਹ ਪੰਜਾਬ ਦੇ ਦੁੱਖਾਂ 'ਚ ਸ਼ਰੀਕ ਹੋਣਾ ਪੈਣਾ ਹੈ ਸ਼ਾਮਲ ਹੋਣਾ ਪੈਣਾ ਹੈ ਸਿਆਣੇ ਕਹਿੰਦੇ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਨੇ ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਨੇ ਸੁਮੇਂ ਪੰਜਾਬ ਦਾ ਪੁੱਤ ਹੋਣ ਦੇ ਨਾਤੇ ਇਸ ਧਰਤੀ ਦਾ ਅੰਨ ਖਾਦਾ ਇਸ ਧਰਤੀ ਨੇ ਇਸ ਸਮਾਜ ਨੇ ਐਡੇ ਵੱਡੇ ਨਾਮ ਐਡੀ ਸ਼ੋਹਰਤਾ ਦਿੱਤੀਆਂ ਜੋ ਕੁਝ ਵੀ ਹੈ ਸਾਡੇ ਕੋਲੇ ਅਸੀਂ ਨਿਸ਼ਾਵਰ ਕਰਦੇ ਕਰੋੜ ਤੋਂ ਲਾਗੋ ਸਿੱਦੇ 12000 ਤੋਂ ਆਲਰੇਡੀ ਪਿਆ ਪੰਜਾਬ ਕੋਲ ਬਸ ਆਹੀ ਦੁੱਖ ਹੈ ਜੀ ਬਸ ਆਮ ਆਦੀ ਪਾਰਟੀ ਨਾ ਪੈਸੇ ਦਿਓ ਜੀ ਆ ਸਿੱਧੂ ਹੀ ਦੇ ਦਿਓ ਜੀ ਉਸ ਦਿਨ ਵੀ ਰਾਜਨੀਤੀਆਂ ਕਰੀ ਗਏ ਜਾਖੜ ਸਾਹਿਬ ਆਪਣੇ ਆਪ ਨੂੰ ਕਿਸਾਨ ਕਹੋਂਦੇ ਉਹ ਵੀ ਬਿੱਟੂ ਉਹ ਗਾੜਾ ਗੱਡੀ ਕੇ ਮੈਨੂੰ ਉੱਥੇ ਕੌਣ ਕੌਣ ਬੈਠੇ ਸੀ ਅੱਗੇ ਸੁਨੀਲ ਜਾਖੜ ਪ੍ਰਧਾਨ ਪਾਜਪਾ ਰਵਨੀਤ ਬਿੱਟੂ ਮਾਈਗਰੇਟਡ ਟੂ ਪਾਜਪਾ ਜੈ ਇੰਦਰ ਕੌਰ ਮਾਈਗਰੇਟਡ ਟੂ ਪਾਜਪਾ ਫਤੇਜੰਗ ਬਾਜਵਾ ਮਾਈਗਰੇਟਡ ਟੂ ਪਾਜਪਾ ਉੱਥੇ ਮੈਨੂੰ ਪਾਜਪਾਲ ਦਾ ਕੋਈ ਲੱਗਿਆ ਨਹੀਂ ਉੱਥੇ ਸਾਰੇ ਤਾਂ ਕਾਂਗਰਸ ਬੈਠੀ ਸੀ ਅੱਗੇ ਮਨਪ੍ਰੀਤ ਬਾਦੜੀ ਮੈਨੀ ਟਾਈਮਸ ਮਾਈਗ੍ਰੇਟਡ ਟੂ ਸਰ ਮੈਨੀ ਪਾਰਟੀਆਂ ਸੁਸ਼ੀਲ ਰਿੰਕੂ ਮਾਈਗ੍ਰੇਟਡ ਫਰਮ ਆਮਾਨਵੀ ਟੂ ਪਾਜਪਾ ਉਹ ਜਿਹੜੇ ਅਸਲੀ ਪਾਜਪਾਲੇ ਸੀ ਉਹਨਾਂ ਉਹ ਚੌਥੀ ਪੰਜਵੀਂ ਲਾਈਨ ਚ ਬਿਠਾ ਰੱਖੇ ਸੀ ਵਿਚਾਰੇ ਸਾਰੀ ਕਾਂਗਰਸ ਬੈਠੀ ਸੀ ਅੱਗੇ ਸੁਨੀਲ ਢੱਕੜ ਸਾਹਿਬ ਕੀ ਕੰਮ ਕਰਦੇ ਆ ਅੱਜਕੱਲ੍ਹ ਸਤੀਫਾ ਵੀ ਦੇਤਾ ਨਾ ਮੰਨਿਆ ਨਾ ਛੱਡਿਆ ਹੁਣ ਨਾ ਇੱਧਰ ਦੇ ਨਾ ਇੱਧਰ ਦੇ ਕਹਿੰਦੇ ਮੈਂ ਤਾਂ ਜਾਣਦਾ ਹੀ ਨਹੀਂ ਮੰਤਰੀਆਂ ਨੂੰ ਫਿਰ ਜਾਣਦੇ ਕਿਉਂ ਨਹੀਂ ਜੀ ਸਾਢੇ 3 ਸਾਲ ਹੋ ਗਏ ਅਸੀਂ ਅੱਗੇ ਵੀ ਗਾਹ ਆਵਾਂਗੇ ਤੂੰ ਸਿੱਖ ਲਓ ਸਾਡੇ ਨਾਂ ਹੁਣ ਨਾਂ ਆ ਸਿੱਖ ਲਓ ਜੇ ਮੁੰਡੀਆਂ ਨੂੰ ਨਹੀਂ ਜਾਣਦੇ ਪੱਠੜ ਤੋਂ ਪੁੱਛ ਲਓ ਥਾਨੇ ਵਾਲ ਤੋਂ ਜਿਹਨੂੰ ਹਰਾਇਆ ਸੀ ਸੋ ਇਹ ਕੋਈ ਕੋਈ ਬਹਾਨੇ ਨੇ ਕਿ ਮੈਂ ਤਾਂ ਜਾਣਦੇ ਨਹੀਂ ਉਹਦੇ ਪਹਿਲਾਂ ਚੰਨੀ ਕਹਿਆ ਸੀ ਮੈਂ ਕਿ ਉਹ ਤੇ ਪਰਗੜ ਫੜ ਲਿਆ ਜੀ ਹੱਲੇ ਪਹਿ ਨਹੀਂ ਆ 12 12.5 ਹਜ਼ਾਰ ਕਰੋੜ ਦਾ ਝੂਠ ਜਿਹੜਾ ਇਹਨਾਂ ਨੇ ਬੋਲਿਆ ਉਹਦਾ ਸਾਬ ਹੈ ਜੀ 22 23 ਚ 208 ਕਰੋੜ ਮਿਲੇ 68 ਕਰੋੜ ਰੁਪਏ ਖਰਚੇ ਸਾਡੀ ਆਪਣੇ ਕਿੰਨੇ ਹੋਰ ਦਾ ਦੱਸਦੇ 24 645 ਕਰੋੜ ਰੁਪਏ ਮਿਲੇ 400 21 ਕਰੋੜ ਰੁਪਏ ਖਰਚੇ 24 25 488 ਕਰੋੜ ਰੁਪਏ ਮਿਲੇ 27 ਕਰੋੜ ਰੁਪਏ ਖਰਚੇ 25 26 241 ਕਰੋੜ ਰੁਪਏ ਮਿਲੇ 140 ਕਰੋੜ ਰੁਪਏ ਖਰਚੇ 1582 ਕਰੋੜ ਰੁਪਏ ਐਸ ਡੀ ਆਰ ਐਫ ਫੰਡ ਚ ਮਿਲੇ ਆ 659 ਕਰੋੜ ਪਹਿਲੀ ਅਸੀਂ ਕਿਸੇ ਨਾ ਕਿਸੇ ਸੜਕਾਂ ਤੇ ਜਾਂ ਕਿਤੇ ਨਾ ਕਿਤੇ 24 ਆਪ ਦਾ ਪਹਿਲਾ ਆਇਆ ਹੈ ਉਹ ਤੇਰੀ ਦੇ ਵਿੱਚ ਵੀ ਹੜਾਏ ਸੀ ਉਥੇ ਖਰ ਚੁੱਕੇ ਆ ਜੀ ਮਤਲਬ ਇਹ ਇਸੇ ਗੱਲੋਂ ਹੀ ਬਸ ਉਹ ਕਰੀ ਜਾਂਦੇ ਨੇ ਪਹਿਲਾਂ ਹੀ ਬਹੁਤ ਪੈਸਾ ਪਿਆ ਜੀ ਤੇ ਜਿਹੜਾ ਪੰਜਾ ਹੈ ਜੀ ਇਹ ਤੇ ਤਾਂ ਪਹਿਲਾਂ ਤੋਂ ਚੱਲ ਰਿਹਾ ਜੀ ਬਾਜਾ ਪੁੱਤਰ ਮੋਦੀਆ ਸਾਹਿਬ ਨੇ ਫਿਗਰ ਬਾਜਾ ਪੁੱਤਰ ਮੋਦੀਆ ਸਾਹਿਬ ਨੇ ਜੋ ਕੱਲ ਪੀਸੀ ਹੋਈ ਹੈ ਉਸ ਦੇ ਵਿੱਚ ਇਹਨਾਂ ਨੇ ਇੱਕ ਐਗਜ਼ੈਕਟ ਫਿਗਰ 12128 ਕਰੋੜ ਕੋਸੋ ਕਿ ਐਸੀ ਗੋਦੀ ਮਾਫ ਕਰਦਾ ਸੋ ਉਹ ਉਹ ਫਿਕਰ ਕਿੱਥੋਂ ਆਈ ਤੁਸੀਂ ਟੋਟਲ 15000 8654 ਕਰੋੜ ਖਰਚ ਚੁੱਕੇ ਆ ਟੋਟਲ 15000 ਆਪਣੇ ਕੋ ਪਹੁੰਚੀ ਹੈ ਜੀ 15000 1582 ਕਰੋੜ ਰੁਪਏ 2 ਅਪ੍ਰੈਲ 2022 ਤੋਂ ਹੁਣ ਤੱਕ ਉਹ ਤਾਂ ਜੀ ਕਹਿਣਾ ਹੀ ਆ ਪਹਿਲਾਂ ਤੋਂ ਕਾਂਗਰਸ ਵੇਲੇ ਦਾ ਵੀ ਆ ਜਾਂਦਾ ਉਹ ਤਾਂ ਹਰ ਇੱਕ ਸਾਲ ਟੋਟਲ ਕਹਿੰਦੇ ਨੇ ਇੰਨਾ ਆਜੇ ਤੁਹਾਡੇ ਕੋਲ ਕਿੱਥੇ ਆ ਜੀਓ ਉਹ ਕਹਿਣਾ ਹੀ ਹੈ ਜੀ ਮੈਨੂੰ ਦੱਸੋ ਇੱਕ ਮਿੰਟ ਪੀਐਮ ਤਾਂ ਜੋ ਲਿਖ ਦਿੰਦੇ ਨੇ ਉਹ ਉਹਨਾਂ ਨੇ ਜਾਰੀ ਕਰ ਦੇਣਾ ਆਰਡੀਐਫ ਹੈ ਰੂਰਲ ਡਿਵੈਲਪਮੈਂਟ ਫੰਡ ਉਸ ਵੇਲੇ ਸਾਰੇ ਕਾਂਗਰਸੀਏ ਜਿਨ੍ਹਾਂ ਦੇ ਨਾਂ ਲੈਂਦੇ ਆ ਉਹਦਾ ਪੈਸਾ ਮਿਸਯੂਜ਼ ਕਰ ਲਿਆ ਉਹਨਾਂ ਨੇ ਪੈਸਾ ਰੋਕ ਲਿਆ ਸਰਕਾਰ ਆਈ 22 ਚ ਅਸੀਂ ਉਹਨਾਂ ਕੋਲ ਗਏ ਆ ਡੀਐਫ ਦੇ ਪੈਸੇ ਦਿਓ ਜੀ ਕਹਿੰਦੇ ਪਹਿਲਾਂ ਵਿਧਾਨ ਸਭਾ ਚ ਐਕਟ ਲੈ ਕੇ ਆਓ ਕਿ ਪੈਸਾ ਸਿਰਫ ਮੰਡੀਆਂ ਨੂੰ ਜਾਂਦੀਆਂ ਸੜਕਾਂ ਤੇ ਵਰਤਿਆ ਜਾਊਗਾ ਅਸੀਂ ਵਿਧਾਨ ਸਭਾ ਚ ਐਕਟ ਪਾਸ ਕੀਤਾ ਕਹਿੰਦੇ ਪਹਿਲਾਂ ਕੈਪਟਨ ਸਾਹਿਬ ਜਿਹੜੀ ਸਰਕਾਰ ਸੀ ਉਹ ਮਿਸਯੂਜ਼ ਕਰ ਗਈ ਉਹਨਾਂ ਨੂੰ ਕਿਧਰੇ ਹੋਰ ਵਰਤ ਕੇ ਅਸੀਂ ਐਕਟ ਪਾਸ ਕਰਕੇ ਉਸ ਤੋਂ ਬਾਅਦ ਗਏ ਉਹਨਾਂ ਕੋਲੇ ਪਿਊਸ਼ ਗੋਲਜੀ ਕੋਲੇ ਕਹਿੰਦੇ ਹੁਣ ਤਾਂ ਐਕਟ ਪਾਸ ਕਰਤਾ ਹੁਣ ਤਾਂ ਦਿਓ ਹਜੇ ਤੱਕ ਹੋ ਰੋਕ ਰੱਖਿਆ ਠੇ ਯਾਰ ਕੋਲ ਤੇ ਉਦੋਂ ਉਸ ਵੇਲੇ ਕਾਂਗਰਸ ਸੀਗੀ ਜੀ ਮੈਂ ਟੀਵੀ ਦੀ ਡਿਬੇਟ ਤੇ ਕਦੇ ਆਉਂਗਾ ਤੇ ਉਦੋਂ ਬੁਲਾ ਲਿਓ ਸਾਰਿਆਂ ਨੂੰ ਉਹਨਾਂ ਨੂੰ ਇੱਕ ਵੀ ਪਹਿਲੀ ਗੱਲ ਤੇ ਆਉਣਾ ਨਹੀਂ ਨਹੀਂ ਮੈਂ ਨਹੀਂ ਆਉਂਦਾ ਜੇ ਆਗੇ ਤਾਂ ਉਹਨਾਂ ਨੂੰ ਪਤਾ ਹੈ ਕਿ ਅੱਜ ਕੁੱਤਖਾਣੀ ਹੋਣੀ ਹੈ